ਬਾਬਾ ਸੁਖਾਨੰਦ ਕੀ ਸਦਾ ਹੀ ਜੈ। ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ। ਬਹੁਤ ਹੀ ਭਾਗਾਂ ਵਾਲਾ ਦਿਨ, ਮੰਗਲਵਾਰ 19 ਅਗਸਤ, 4 ਭਾਦੋਂ, ਸਵੇਰ ਦੇ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਦਰਸ਼ਨ। ਅੱਜ ਤੁਹਾਨੂੰ ਬਾਬਾ ਮੱਠ ਜੀ ਦੀ ਸਮਾਧੀ ਸਥਲ ਦੇ ਨਾਲ ਵੀਰ ਹਨੂਮਾਨ ਜੀ ਦੇ ਦਰਸ਼ਨ, ਬੀਬੀ ਸੁਖਦਾਤੀ, ਮਾਤਾ ਦਾਤੀ ਜੀ ਦੇ ਦਰਸ਼ਨ, ਅੰਦਰਲਾ ਡੇਰਾ ਸਵਾਮੀ ਪਰਮਾਨੰਦ ਜੀ ਦੇ ਵੀ ਦਰਸ਼ਨ ਕਰਵਾਵਾਂਗੇ। ਬਹੁਤ ਹੀ ਭਾਗਾਂ ਵਾਲਾ ਦਿਨ ਹੈ ਮੰਗਲਵਾਰ। ਅੱਜ ਸਵੇਰ ਤੋਂ ਹੀ ਸ਼ਰਧਾਲੂ ਬਾਬਾ ਮੱਠ ਜੀ ਦੇ ਮੰਗਲਵਾਰ ਹੋਣ ਕਾਰਨ ਪ੍ਰਸ਼ਾਦ ਵੰਡ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਹੈ। ਬਾਬਾ ਮੱਠ ਜੀ ਅੱਗੇ ਅਰਦਾਸ ਬੇਨਤੀ ਹੈ, ਨਗਰ ਤੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ, ਸੰਗਤਾਂ ਦੀਆਂ ਹਰ ਅਰਦਾਸਾਂ, ਹਰ ਮਨੋਕਾਮਨਾ ਪੂਰਨ ਕਰੋ। ਬੀਬੀ ਸੁਖਦਾਤੀ, ਇੱਥੋਂ 1.5 ਕਿਲੋਮੀਟਰ ਦੂਰ ਇਹਨਾਂ ਦਾ ਮਾਤਾ ਦਾਤੀ ਮੰਦਿਰ ਬਣਿਆ ਹੋਇਆ ਹੈ। ਬਹੁਤ ਹੀ ਭਵਿਆ ਮੰਦਿਰ ਬਣਿਆ ਹੋਇਆ ਹੈ, ਦੇਖਣ ਯੋਗ ਹੈ। ਬੀਬੀ ਦਾਤੀ ਜੀ ਵੀ ਸਭ ਤੇ ਮਿਹਰ ਭਰਿਆ ਹੱਥ ਰੱਖਣ। ਅੰਦਰਲਾ ਡੇਰਾ ਦੇ ਸਵਾਮੀ ਪਰਮਾਨੰਦ ਜੀ, ਜੋ ਕਿ ਬਹੁਤ ਹੀ ਸਿੱਧ ਮਹਾਂਪੁਰਸ਼ ਹੋਏ ਨੇ। ਤੁਹਾਨੂੰ ਦੱਸ ਦਈਏ ਵੀ ਇਹਨਾਂ ਦੀ ਵੀ ਇਲਾਕੇ ਦੇ ਵਿੱਚ ਬਹੁਤ ਮਹਿਮਾ ਸੀ। ਵੀਡੀਓ।